ਸ਼੍ਰੀ ਕਾਲੀ ਮਾਤਾ ਮੰਦਿਰ ਡੇਰਾ ਬਾਬਾ ਨਰਸਿੰਘ ਦਾਸ ਜੀ ਦੇ ਅਤੇ ਨਵਰਾਤਰਿਆਂ ਦੇ ਬੜੇ ਧੂਮਧਾਮ ਨਾਲ ਮਨਾਏ ਗਏ ਅਤੇ ਉਹਨਾਂ ਦੇ ਅਸੀਂ ਚਾਰ ਤਾਰੀਖ ਦਿਨ ਸ਼ੁੱਕਰਵਾਰ ਨੂੰ ਚੌਕੀ ਦਾ ਆਯੋਜਨ ਕੀਤਾ ਗਿਆ।
प्यारा सजा है तेरा द्वार भवानी।
ਜਿਹੜੀ ਪਾਰਟੀ ਆਈ ਜੀ, ਸਜਲ ਬਾਂਸਲ ਦੀ ਪਾਰਟੀ ਆਈ ਅਤੇ ਬਹੁਤ ਉਹਨਾਂ ਨੇ ਸੁੰਦਰ ਭੇਟਾਂ ਗਾਈਆਂ, ਲੋਕਾਂ ਨੇ ਉਹਨਾਂ ਦਾ ਬਹੁਤ ਆਨੰਦ ਮਨਾਇਆ।
भक्तों
ਇਹ ਚੌਕੀ ਜੀ ਅਸੀਂ ਕਈ ਸਾਲ ਤੋਂ ਲਗਾਤਾਰ ਕਰਦੇ ਆ ਰਹੇ ਹਾਂ।
की लगी है कतार भवानी। भक्तों की लगी है कतार भवानी। बड़ा प्यारा।
ਮਾਤਾ ਦੀ ਚੌਂਕੀ 'ਤੇ ਸਾਡੇ ਮੁੱਖ ਅਤਿਥੀ ਸ਼੍ਰੀ ਗੁਰਲੀਨ ਜੀ ਸਿੱਧੂ I S retire ਲੁਧਿਆਣੇ ਤੋਂ ਵਿਸ਼ੇਸ਼ ਤੌਰ ਪਰ ਆਏ। ਘੱਟ ਤੋਂ ਘੱਟ ਚਾਰ ਪੰਜ ਸੌ ਲੋਕ ਉੱਥੇ ਆਨੰਦ ਪ੍ਰਾਪਤ ਕੀਤਾ। ਸ਼੍ਰੀ ਕਾਲੀ ਮਾਤਾ ਮੰਦਿਰ ਡੇਰਾ ਬਾਬਾ ਨਰਸਿੰਘ ਦਾਸ ਜੀ ਦੇ ਅਤੇ ਨਵਰਾਤਰਿਆਂ ਦੇ ਬੜੇ ਧੂਮਧਾਮ ਨਾਲ ਮਨਾਏ ਗਏ ਅਤੇ ਉਹਨਾਂ ਦੇ ਅਸੀਂ ਚਾਰ ਤਾਰੀਖ ਦਿਨ ਸ਼ੁੱਕਰਵਾਰ ਨੂੰ ਚੌਕੀ ਦਾ ਆਯੋਜਨ ਕੀਤਾ ਗਿਆ। ਮਾਤਾ ਦੀ ਚੌਂਕੀ 'ਤੇ ਸਾਡੇ ਮੁੱਖ ਅਤਿਥੀ ਸ਼੍ਰੀ ਗੁਰਲੀਨ ਜੀ ਸਿੱਧੂ I S retire ਲੁਧਿਆਣੇ ਤੋਂ ਵਿਸ਼ੇਸ਼ ਤੌਰ ਪਰ ਆਏ, ਜਿਨ੍ਹਾਂ ਨੇ ਆ ਕੇ ਮਾਤਾ ਆਪਣੇ ਮਾਤਾ ਦੀ ਚੌਂਕੀ 'ਤੇ ਆਪਣੀ ਹਾਜ਼ਰੀ ਲਵਾਈ। ਜਿਹੜੀ ਪਾਰਟੀ ਆਈ ਜੀ, ਸਜਲ ਬਾਂਸਲ ਦੀ ਪਾਰਟੀ ਆਈ ਅਤੇ ਬਹੁਤ ਉਹਨਾਂ ਨੇ ਸੁੰਦਰ ਭੇਟਾਂ ਗਾਈਆਂ, ਲੋਕਾਂ ਨੇ ਉਹਨਾਂ ਦਾ ਬਹੁਤ ਆਨੰਦ ਮਨਾਇਆ ਅਤੇ ਬੜੀ ਉਹਨਾਂ ਨੇ ਉਹਨਾਂ ਨੂੰ ਉਤਸ਼ਾਹ ਨਾਲ ਅਤੇ ਉਹਦੇ ਨਾਲ ਉਹਨਾਂ ਨੂੰ ਆਨੰਦ ਮਨਾਇਆ। ਇਹ ਚੌਕੀ ਜੀ ਅਸੀਂ ਕਈ ਸਾਲ ਤੋਂ ਲਗਾਤਾਰ ਕਰਦੇ ਆ ਰਹੇ ਹਾਂ। ਮੇਰੇ ਜਿੱਥੇ ਤੱਕ ਧਿਆਨ ਜਾਂਦਾ ਹੈ, ਦਸ ਬਾਰ ਦਸਵੀਂ ਬਾਰ੍ਹਵੀਂ ਵਾਰੀ ਉਹ ਇਹ ਚੌਕੀ ਹੋਊਗੀ। ਅਤੇ ਅਸੀਂ ਆਪਣਾ ਚੌਕੀ ਤੋਂ ਬਾਅਦ ਲੰਗਰ ਵਰਤਾਇਆ ਗਿਆ, ਬੜੀ ਲੋਕ ਉੱਥੇ ਆਏ, ਬੜੀ ਉਤਸ਼ਾਹ ਥਾ ਲੋਕਾਂ 'ਚ ਅਤੇ ਘੱਟ ਤੋਂ ਘੱਟ ਚਾਰ ਪੰਜ ਸੌ ਲੋਕ ਉੱਥੇ ਉਹਨਾਂ ਨੇ ਲੰਗਰ ਦਾ ਆਨੰਦ ਪ੍ਰਾਪਤ ਕੀਤਾ। ਜੈ ਮਾਤਾ ਦੀ। ਭਗਤਾਂ ਨੇ ਜੀ ਚੌਕੀ ਦਾ ਇਹ ਭਗਤਾਂ ਨੇ ਬੜਾ ਹੀ ਆਨੰਦ ਮਾਣਿਆ ਅਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਿਸਾਖੀ ਦੀ ਵੀ ਬਹੁਤ ਬਹੁਤ ਵਧਾਈਆਂ ਦਿੰਦਾ।